ਅੱਜ U T C A ਦੇ ਇਲੈਕਸ਼ਨ ਹੋਏ ਆ ਔਰ ਇਲੈਕਸ਼ਨ ਵਿੱਚ ਜਿੰਨੀ ਕਾਰਜਕਾਰਨੀ ਸੀ ਉਸ ਦਾ ਦੁਬਾਰਾ ਗਠਨ ਹੋਇਆ। ਔਰ ਅਸੀਂ ਤੁਹਾਨੂੰ ਦੱਸ ਦਈਏ, ਸਾਰੰਸ਼ ਟੰਡਨ ਜੀ ਜਿਹੜੇ ਆ U T C A ਦੇ ਨਵੇਂ ਪ੍ਰੈਜ਼ੀਡੈਂਟ ਇਲੈਕਟਿਡ ਹੋਏ ਆ, ਯੰਗੈਸਟ ਪ੍ਰੈਜ਼ੀਡੈਂਟ ਹੈਗੇ ਆ, ਛੱਤੀ ਸਾਲ ਸਾਰੀ ਉਮਰ ਹੈਗੀ ਹੈ, ਪੇਸ਼ੇ ਤੋਂ ਇੰਜੀਨੀਅਰ ਹੈਗੇ ਆ। ਸਾਡੇ ਨਾਲ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਾਰੰਸ਼ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
Thank you ਜੀ, ਬਹੁਤ ਬਹੁਤ ਧੰਨਵਾਦ।
ਸਾਰੰਸ਼ ਜੀ, ਮਤਲਬ ਅੱਜ ਇਲੈਕਟ ਹੋਏ ਹੋ ਤੁਸੀਂ, ਪਹਿਲਾ ਮਤਲਬ ਕਿ ਕੀ ਮਨ 'ਚ ਕੀ ਆ ਰਿਹਾ?
ਬਹੁਤ ਜ਼ਿੰਮੇਵਾਰੀ ਹੈ ਜੀ, ਬਹੁਤ ਬਹੁਤ ਕੁਝ ਕਰਨਾ ਹੈ, ਕਿਉਂਕਿ U T C A ਇੱਕ ਲੈਵਲ ਤੇ ਆ ਚੁੱਕਿਆ ਹੈ। ਜਿਹੜਾ ਪਹਿਲਾਂ ਦੀ ਲੀਡਰਸ਼ਿਪ ਹੈਗੀ ਹੈ, ਤੁਸੀਂ ਜਾਣਦੇ ਹੀ ਹੋ, ਉਹਨਾਂ ਨੇ ਜਿੱਦਾਂ ਕਹਿੰਦੇ ਆ ਨਾ, ਫਾਊਂਡੇਸ਼ਨ ਤਿਆਰ ਕਰਤੀ ਹੈ। ਹੁਣ ਅਸੀਂ ਟੇਕ ਆਫ ਕਰਕੇ ਅਗਲੇ ਸਟੇਜ ਤੇ ਲੈ ਕੇ ਜਾਣਾ ਇਹਨੂੰ।
ਇਸ ਦੱਸਦੀ ਹੈ ਸਾਰੰਸ਼ ਜੀ, ਜਿਹੜੀ ਗੱਲ ਕਰ ਰਹੇ ਆ ਉਹ ਇਹ ਕਰ ਰਹੇ ਆ ਕਿ ਇਹਨਾਂ ਦੇ ਫਾਦਰ ਸੰਜੇ ਟੰਡਨ ਜੀ ਪਹਿਲੇ U T C A ਦੇ ਪ੍ਰੈਜ਼ੀਡੈਂਟ ਰਹੇ ਆ ਲਗਾਤਾਰ ਨੌਂ ਸਾਲ। ਐਫੀਲੀਏਸ਼ਨ ਨੂੰ ਛੇ ਸਾਲ ਹੋ ਗਏ ਨੇ U T C A ਦੀ ਜਿਹੜੀ B C C I ਨਾਲ ਜਿਹੜੀ ਐਫੀਲੀਏਸ਼ਨ ਹੈ ਉਹਨੂੰ ਛੇ ਸਾਲ ਹੋ ਗਿਆ, ਤਿੰਨ ਸਾਲ ਉਸ ਤੋਂ ਪਹਿਲਾਂ ਮੈਂ ਨੌਂ ਸਾਲ ਟੋਟਲ ਉਹ ਪ੍ਰੈਜ਼ੀਡੈਂਟ ਰਹੇ ਆ। ਹੁਣ ਸਾਰੰਸ਼ ਜੀ ਬਣੇ ਆ ਤੇ ਉਹ ਉਸ ਚੀਜ਼ ਦੀ ਗੱਲ ਕਰ ਰਹੇ ਨੇ ਵੀ ਫਾਦਰ ਸਾਹਿਬ ਨੇ ਜਿਹੜੀ ਗਰਾਊਂਡ ਵਰਕ ਆ ਉਹ ਕੰਪਲੀਟ ਕਰ ਦਿੱਤਾ, ਹੁਣ ਉਸ ਮੈਦਾਨ ਤੇ ਖੇਲਣ ਦੀ ਲੋੜ ਹੈ।
ਜੀ।
ਅੱਛਾ ਸਾਰੰਸ਼ ਜੀ, ਕੀ ਸੋਚ ਕੇ ਕੀ ਚੱਲ ਰਿਹਾ? ਕਿਉਂਕਿ ਬਹੁਤ ਪਲੈਨਿੰਗਾਂ ਹੋਣਗੀਆਂ, ਇੱਦਾਂ ਨਹੀਂ ਹੋ ਸਕਦਾ ਵੀ ਤੁਸੀਂ ਜਿਹੜਾ ਜਿੱਦਾਂ ਤੁਸੀਂ ਕਿਹਾ ਵੀ ਬਹੁਤ ਜ਼ਿੰਮੇਵਾਰੀ ਵਾਲਾ ਜਿਹੜਾ ਅਹੁਦਾ ਹੈ, ਪਰ ਇਸ ਦੇ ਲਈ ਕੁਝ ਪਲੈਨਿੰਗਾਂ ਲੈ ਕੇ ਤੁਸੀਂ ਚੱਲ ਰਹੇ ਹੋਵੋਗੇ।
ਜੀ ਬਿਲਕੁਲ। ਸਭ ਤੋਂ ਪਹਿਲਾਂ ਤੇ ਤੁਸੀਂ ਦੇਖੋ ਨਾ, ਜਿਹੜਾ ਕ੍ਰਿਕਟਿੰਗ ਐਟਮੋਸਫੇਅਰ ਹੈਗਾ ਨਾ ਸਾਡੀ ਕੰਟਰੀ 'ਚ, ਕ੍ਰਿਕਟ ਇੱਕ ਆਪਣੇ ਆਪ 'ਚ ਇੱਕ ਜਨੂੰਨ ਹੈ ਤੇ ਲੋਕਾਂ ਦੀ ਇਮੋਸ਼ਨ ਬੜੀ ਜੁੜਦੀ ਹੈ ਇਹਦੇ ਨਾਲ।
ਬਿਲਕੁਲ।
ਪਰ ਜਿਹੜੇ ਉਹਦੇ ਪਿੱਛੇ ਜਿਹੜੇ ਪਲੇਅਰ ਤੇ ਪਲੇਅਰ ਦੀ ਫੈਮਲੀਆਂ ਜੁੜੀਆਂ ਹੋਈਆਂ, ਉਹਨਾਂ ਦੇ ਲਈ ਇਹ ਐਸੋਸੀਏਸ਼ਨਸ ਦੇ ਨਾਲ ਜੁੜ ਕੇ ਆਪਣੇ ਬੱਚਿਆਂ ਨੂੰ ਕਿਸੇ ਲੈਵਲ 'ਤੇ ਦੇਖਣਾ ਬੜਾ ਜ਼ਰੂਰੀ ਹੈ, ਤੇ ਉਹਨਾਂ ਦੇ ਲਈ ਟਰਾਂਸਪੇਰੈਂਸੀ ਸਿਲੈਕਸ਼ਨ 'ਚ, ਟ੍ਰੇਨਿੰਗ, ਕੋਚਿੰਗ ਦੇ ਦੌਰਾਨ ਹੋਣਾ ਬਹੁਤ ਬਹੁਤ ਬੜਾ ਸਵਾਲ ਉੱਠਦਾ ਰਹਿੰਦਾ।
ਜੀ,
ਤੁਸੀਂ ਨਿਊਜ਼ 'ਚ ਦੇਖਦੇ ਹੋ, ਤੁਹਾਨੂੰ ਲੱਗਦਾ ਕਿ ਯਾਰ ਪਤਾ ਨਹੀਂ ਸੁਸਾਇਟੀ 'ਚ ਕੀ ਹੋ ਰਿਹਾ। ਤੇ ਇਹ ਸਭ ਤੋਂ ਮੈਨੂੰ ਲੱਗਦਾ ਹੈ ਕਿ ਅਹਿਮ ਮੁੱਦਾ ਹੈ ਕਿ ਤੁਸੀਂ ਆਪਣਾ ਸਿਲੈਕਸ਼ਨ ਪ੍ਰੋਸੈਸ ਕਿੰਨਾ ਟਰਾਂਸਪੇਰੈਂਟ ਰੱਖ ਸਕਦੇ ਹੋ, ਤੁਸੀਂ ਲੋਕਾਂ ਤੱਕ ਉਹ ਪ੍ਰੋਸੈਸ ਕਿੰਨਾ ਖੁੱਲ੍ਹਾ ਰੱਖ ਕੇ ਉਹਨਾਂ ਨੂੰ ਕਮਿਊਨੀਕੇਟ ਕਰ ਸਕਦੇ ਹੋ ਕਿ it is fair for all, ਕਿਸੇ ਨੂੰ ਵੀ ਕੋਈ ਪ੍ਰੈਫਰੈਂਸ ਨਹੀਂ ਦੇਣੀ ਹੈਗੀ।
ਬਿਲਕੁਲ, ਹੂੰ ਬਿਲਕੁਲ।
ਤਦੇ ਹੀ ਸਾਰਾ ਰੀਅਲ ਟੈਲੈਂਟ ਜਿਹੜਾ ਹੈਗਾ ਉਹ ਤੁਹਾਨੂੰ ਜ਼ਮੀਨ ਤੋਂ ਆ ਕੇ ਤੁਸੀਂ ਇੰਡੀਆ ਇੰਡੀਆ ਦੇ ਲੈਵਲ ਤੱਕ ਭੇਜ ਸਕਦੇ ਹੋ।
ਮੈਂ ਇੱਕ ਬਹੁਤ ਵੱਡੀ ਗੱਲ ਹੈ ਕਿ ਟਰਾਂਸਪੇਰੈਂਸੀ, ਕਿਉਂਕਿ ਇਸ ਦੀ ਡਿਮਾਂਡ ਕੋਈ ਅੱਜ ਨਹੀਂ ਹੈ, ਬਹੁਤ ਦੇਰ ਤੋਂ ਚੱਲੀ ਆ ਰਹੀ ਹੈ। ਪਰ ਅੱਜ ਸਾਰੰਸ਼ ਜੀ, ਕਿਉਂਕਿ ਅੱਜ ਪਹਿਲਾ ਦਿਨ ਹੈ, ਪ੍ਰੈਜ਼ੀਡੈਂਟ ਬਣੇ ਹੈ, ਇਲੈਕਟ ਹੋਏ ਨੇ ਔਰ ਪਹਿਲੇ ਦਿਨ ਹੀ ਉਹਨਾਂ ਨੇ ਟਰਾਂਸਪੇਰੈਂਸੀ ਦੀ ਗੱਲ ਕੀਤੀ ਹੈ, ਇੱਕ ਬਹੁਤ ਵੱਡੀ ਗੱਲ ਹੈ। ਸਾਰੰਸ਼ ਜੀ, ਤੁਸੀਂ ਕਾਫੀ ਦੇਰ ਤੋਂ ਜੁੜੇ ਹੋਏ ਹੋ, ਕਿਉਂਕਿ ਫਾਦਰ ਸਾਹਿਬ ਲਗਾਤਾਰ ਕ੍ਰਿਕਟ ਨਾਲ ਜੁੜੇ ਰਹੇ ਆ ਨੌ ਸਾਲ। ਤੁਸੀਂ ਕਾਫੀ ਕਮੀਆਂ ਦੇਖੀਆਂ ਹੋਣਗੀਆਂ। ਉਹ ਕਮੀਆਂ, ਜਿੱਦਾਂ ਤੁਸੀਂ ਟਰਾਂਸਪੇਰੈਂਸੀ ਵਾਲੀ ਇੱਕ ਕਮੀ ਦਾ ਜ਼ਿਕਰ ਕੀਤਾ, ਹੋਰ ਵੀ ਹੋਣਗੀਆਂ, ਉਹ ਕਿਹੜੀਆਂ ਕਿਹੜੀਆਂ ਤੁਹਾਨੂੰ ਮਹਿਸੂਸ ਹੋਈਆਂ?
ਦੇਖੀਏ, ਮੈਂ ਇਹਨੂੰ ਕਮੀ ਨਹੀਂ ਕਵਾਂਗਾ, ਮੈਂ ਰਾਦਰ ਉਲਟਾ ਸੋਚਦਾ। ਮੇਰੇ ਫਾਦਰ ਸਾਹਿਬ ਜਿੱਦਾਂ ਇੱਕ ਚਾਰਟਰਡ ਅਕਾਊਂਟੈਂਟ ਹੈਗੇ ਆ ਅਤੇ ਉਹਨਾਂ ਦਾ ਨਾ ਫਿਤਰਤ ਹੀ ਇਹੀ ਹੈ ਕਿ ਕਿਹੜੀ ਵੀ ਕੰਪਨੀ ਦੀ ਪ੍ਰੋਸੈਸ 'ਚ ਕੀ ਨੁਕਸ ਹੈਗਾ, ਉਹਨੂੰ ਠੀਕ ਕਰੋ, ਉਹਨਾਂ ਨੂੰ ਦੱਸੋ ਕਿ ਜੀ ਤੁਸੀਂ ਇਹ ਕੰਪਨੀ ਠੀਕ ਤਰ੍ਹਾਂ ਨਹੀਂ ਚਲਾ ਰਹੇ, ਅਤੇ ਉਹੀ ਸੇਮ ਚੀਜ਼ ਨੂੰ ਤੁਸੀਂ ਇੱਥੇ ਲੈ ਕੇ ਆਓ।
ਬਿਲਕੁਲ
ਅਤੇ ਉਹਨਾਂ ਦਾ ਸ਼ੁਰੂ ਤੋਂ ਹੀ ਇੱਕ ਇੱਕ ਲੈਂਸ ਰਿਹਾ ਹੈ ਕਿ ਮੈਂ ਯੂ ਟੀ ਸੀ ਏ ਨੂੰ, ਮੈਂ ਕ੍ਰਿਕਟਿੰਗ ਫਰਟਰਨਿਟੀ ਨੂੰ ਇੱਦਾਂ ਚਲਾਉਣਾ ਜਿੱਦਾਂ ਇੱਕ ਪ੍ਰੋਫੈਸ਼ਨਲ ਚਲਾਉਂਦਾ।
ਬਿਲਕੁਲ।
ਅਤੇ ਅਸੀਂ ਵੀ ਚਾਹੁੰਦੇ ਹਾਂ ਕਿ ਅਸੀਂ ਉਹੀ ਲਰਨਿੰਗ ਲੈ ਕੇ ਅੱਗੇ ਜਾਈਏ। ਮੈਂ ਟੈਕਨੋਲੋਜੀ ਬੈਕਗਰਾਊਂਡ ਤੋਂ ਹੈਗਾ ਅਤੇ ਮੇਰਾ ਇਹਦੇ ਅੰਦਰ ਇੱਕ ਐਡ ਔਨ ਇਹ ਹੋਏਗਾ ਕਿ ਅਸੀਂ ਯੂ ਟੀ ਸੀ ਏ ਦੀ ਵਰਕਿੰਗ 'ਚ ਕਿੱਦਾਂ ਹੋਰ ਡਿਜੀਟਲ ਕਰ ਸਕਦੇ ਹਾਂ।
ਜੀ।
ਅੱਜ ਕੱਲ੍ਹ ਏ ਆਈ ਦਾ ਜ਼ਮਾਨਾ ਹੈ ਅਤੇ ਪਲੇਅਰਸ ਦੀ ਟ੍ਰੇਨਿੰਗ, ਕੋਚਿੰਗ ਦੇ ਅੰਦਰ ਬਥੇਰੀ ਟੈਕਨੋਲੋਜੀ ਕ੍ਰਿਕਟ 'ਚ ਵੀ ਆ ਚੁੱਕੀ ਹੈ, ਜਿਹਦਾ ਦੇ ਨਾਲ ਕ੍ਰਿਕਟ ਆਪਣਾ ਕ੍ਰਿਕਟਰ ਆਪਣੀ ਪਰਫੋਰਮੈਂਸ ਬੈਟਰ ਕਰ ਸਕਦਾ ਹੈ, ਤੁਹਾਡੇ ਗਰਾਊਂਡ ਦੀ ਰਨਿੰਗ ਬੈਟਰ ਹੋ ਸਕਦੀ ਹੈ।
ਹਾਂਜੀ।
ਸੋ ਟੈਕਨੋਲੋਜੀ ਦਾ ਕੀ ਕੀ ਰੋਲ ਅਸੀਂ ਐਡ ਕਰ ਸਕਦੇ ਹਾਂ, ਇਹ ਮੇਰਾ ਬਹੁਤ ਵੱਡਾ ਪ੍ਰਾਇਓਰਿਟੀ ਹੈਗੀ ਹੈ।
ਮੈਂ ਬਿਲਕੁਲ ਗੱਲ ਠੀਕ ਹੈ, ਕਿਉਂਕਿ ਏ ਆਈ ਦਾ ਇਸ ਸਮੇਂ ਜ਼ਮਾਨਾ ਹੈਗਾ। ਏ ਆਈ ਦਾ ਲਗਭਗ ਹਰ ਇੱਕ ਫੀਲਡ 'ਚ ਏ ਆਈ ਦਾ ਯੂਜ਼ ਹੋ ਰਿਹਾ ਔਰ ਜਦ ਏ ਆਈ ਦਾ ਯੂਜ਼ ਕ੍ਰਿਕਟ 'ਚ ਵੀ ਹੋ ਜਾਏ ਤਾਂ ਬਹੁਤ ਵੱਡੀ ਗੱਲ। ਸਾਰੰਸ਼ ਜੀ, ਜਿਹੜੀ ਮੈਂ ਕਮੀ ਦੇਖੀ ਆ ਉਹ ਵੂਮਨ ਕ੍ਰਿਕਟ 'ਚ ਨਜ਼ਰ ਆਈ ਹੈ, ਜਿਹੜੀ ਮੈਨੂੰ ਨਜ਼ਰ ਆਈ ਹੈ, ਕਿਉਂਕਿ ਮੈਨਸ ਕ੍ਰਿਕਟ ਵੱਲ ਤਾਂ ਬਹੁਤ ਵੱਡੀ ਸੰਖਿਆ 'ਚ ਸਾਡੇ ਨਾਲ ਪਲੇਅਰਸ ਜੁੜੇ ਹੋਏ ਨੇ, ਪਰ ਵੂਮਨ ਕ੍ਰਿਕਟ 'ਚ ਸਾਡੇ ਉਸ ਸਤਰ ਦੇ ਜਾਂ ਉਸ ਲੈਵਲ ਦੇ ਪਲੇਅਰ ਸਾਡੇ ਨਾਲ ਨਹੀਂ ਹੈਗੇ। ਤੁਹਾਨੂੰ ਨਹੀਂ ਲੱਗਦਾ ਵੀ ਇਸ ਕਮੀ ਨੂੰ ਦੂਰ ਕਰਨ ਦੀ ਕਾਫੀ ਜ਼ਿਆਦਾ ਲੋੜ ਹੈ?
ਨਹੀਂ, ਬਿਲਕੁਲ ਜੀ, ਤੁਸੀਂ ਇੰਪੋਰਟੈਂਟ ਪੁਆਇੰਟ ਰੇਜ਼ ਕੀਤਾ। ਅਤੇ ਤੁਸੀਂ ਦੇਖਿਆ ਹੋਣਾ ਚੰਡੀਗੜ੍ਹ 'ਚ ਅਸੀਂ ਨਾ ਸੀ ਪੀ ਐਲ ਜਿਹੜਾ ਕੀਤਾ ਹੈ ਦੋ ਮਹੀਨਾ ਪਹਿਲਾਂ ਹੀ, ਅਤੇ ਹੁਣ ਅੱਜ ਹੀ ਅਨਾਊਂਸ ਕੀਤਾ ਹੈ ਕਿ ਅਸੀਂ ਵੂਮਨਸ ਦਾ ਵੀ ਸੀ ਪੀ ਐਲ ਕਰਨ ਜਾ ਰਹੇ ਹਾਂ ਅਤੇ ਉਹਨਾਂ ਦੀ ਗਵਰਨਿੰਗ ਕਾਉਂਸਲ ਵੀ ਗਠਿਤ ਕਰਤੀ ਹੈ, ਤਿੰਨ ਮੈਂਬਰ ਵੀ ਉਹਦੇ ਅੰਦਰ ਆ ਚੁੱਕੇ ਨੇ।
ਹਾਂਜੀ। ਜੀ ਜੀ।
ਐਂਡ ਉਹਦੇ ਨਾਲ ਤੁਸੀਂ ਇਹ ਵੀ ਦੇਖਿਆ ਹੋਣਾ ਕਿ ਆਪਣੇ ਸੰਜੇ ਟੰਡਨ ਸਾਹਿਬ ਜਿਹੜੇ ਹੈਗੇ ਆ, ਉਹ B C C I ਦੇ ਡਬਲਿਊ ਪੀ ਐਲ ਦੇ ਅੰਦਰ ਵੀ ਗਵਰਨਿੰਗ ਮੈਂਬਰ ਆ ਚੁੱਕੇ ਹੈ।
ਹਾਂਜੀ, ਬਿਲਕੁਲ।
ਅਤੇ ਜਿਹੜੇ ਵੀ ਲਰਨਿੰਗ ਸਾਨੂੰ ਨੈਸ਼ਨਲ ਲੈਵਲ ਤੋਂ ਆਪਣਾ ਯੂ ਟੀ ਲੈਵਲ ਤੱਕ ਆਉਣੀ ਹੈ, ਉਹ ਲਰਨਿੰਗਸ ਨੂੰ ਅਸੀਂ ਇੱਥੇ ਵੀ ਇੰਪਲੀਮੈਂਟ ਕਿੱਦਾਂ ਕਰ ਸਕਦੇ ਹੈ, ਇਹ ਸਾਡਾ ਬਹੁਤ ਬੜਾ ਐਫਰਟ ਜਾਣ ਵਾਲਾ ਇਹਦੇ ਪਿੱਛੇ।
ਮੈਂ ਆਪਾਂ ਇਹ ਇਹ ਕਹਿ ਸਕਦੇ ਹਾਂ, ਜਿੱਦਾਂ ਤੁਸੀਂ ਕਿਹਾ ਵੀ ਉਹਨਾਂ ਦਾ ਵੀ ਟੂਰਨਾਮੈਂਟ ਹੋਣ ਜਾ ਰਿਹਾ, ਤਾਂ ਇਸ ਦਾ ਪਲੇਅਰਾਂ 'ਚ ਇੱਕ ਮੈਸੇਜ ਅ, ਇਸ ਦੇ ਨਾਲ ਬੜਾ ਪੋਜ਼ਿਟਿਵ ਮੈਸੇਜ ਜਾਣ ਦੀ ਉਮੀਦ ਹੈਗੀ ਆ ਵੀ ਹਾਂ ਯਾਰ, ਜਿਹੜੀ ਫੀਮੇਲਸ ਪਲੇਅਰਸ ਆ ਸਾਡੇ, ਵੀ ਹਾਂ ਉਹਨਾਂ ਦਾ ਵੀ ਇੱਕ ਅਲੱਗ ਤੋਂ ਟੂਰਨਾਮੈਂਟ ਚੰਡੀਗੜ੍ਹ 'ਚ ਸਪੈਸ਼ਲ ਹੋਏਗਾ।
ਸਰ, ਟੂਰਨਾਮੈਂਟ ਦੇ ਨਾਲ ਨਾਲ ਤੁਸੀਂ ਦੇਖੋ ਨਾ, ਕਿਉਂਕਿ ਜਿਹੜਾ ਸੀ ਪੀ ਐਲ ਦਾ ਮਾਡਲ ਹੈ, ਉਹ ਆਈ ਪੀ ਐਲ ਦਾ ਮਾਡਲ ਹੈ।
ਬਿਲਕੁਲ।
ਤੇ ਉਹੀ ਮਾਡਲ ਅਸੀਂ ਜਿਹੜੀ ਇੱਥੇ ਦੇ ਕਾਰਪੋਰੇਟਸ ਹੈਗੇ ਆ, ਕੰਪਨੀਜ਼ ਹੈਗੀਆਂ, ਉਹਨਾਂ ਨੂੰ ਅਸੀਂ ਇਨਵਾਈਟ ਕਰਨਗੇ ਕਿ ਤੁਸੀਂ ਆ ਕੇ ਇਹ ਟੀਮ ਨੂੰ ਸਪਾਂਸਰ ਕਰੋ।
ਹੂੰ
ਤੇ ਉਹ ਜਦੋਂ ਸਪਾਂਸਰ ਆ ਜਾਂਦਾ ਨਾ, ਤਦ ਉਹ ਮੈਸੇਜ ਪੂਰੀ ਸੁਸਾਇਟੀ 'ਚ ਜਾਂਦਾ ਹੈ, ਸਿਰਫ ਕ੍ਰਿਕਟਿੰਗ ਫਰਟਰਨਿਟੀ ਤੱਕ ਨਹੀਂ ਰਹਿੰਦਾ।
ਹੂੰ ਹੂੰ ਹੂੰ
ਤੇ ਉਹ ਬਹੁਤ ਵੱਡਾ ਮੈਸੇਜ ਹੋਣਾ ਹੈ, and women's cricket and women's sports, ਜਿੱਦਾਂ ਪਾਰਟਿਸਿਪੇਸ਼ਨ ਜਿਹੜੀ ਹੈਗੀ, ਉਹਨਾਂ ਨੂੰ ਬਹੁਤ ਪੁਸ਼ ਦੇਣ ਦੀ ਜ਼ਰੂਰਤ ਹੈ ਅੱਜ ਦੇ ਦਿਨ 'ਚ।
ਅੱਛਾ, ਇੱਕ ਜਿਹੜੀ ਹੋਰ ਕਮੀ ਜਿਹੜੀ ਮੈਂ ਮੈਂ ਜਿਹੜੀ ਨਜ਼ਰ ਆਈ ਹੈ ਜਾਂ ਮੈਨੂੰ ਜਿਹੜੀ ਨਜ਼ਰ ਆਈ ਹੈ, ਉਹ ਇਹ ਆਈ ਹੈ ਵੀ ਯੂਟੀਸੀਏ ਦਾ ਆਪਣਾ ਕੋਈ ਨਾ ਤਾਂ ਟ੍ਰੇਨਿੰਗ ਸਟੇਸ਼ਨ ਹੈਗਾ, ਨਾ ਕੋਈ ਸਟੇਡੀਅਮ ਹੈਗਾ ਕਿਸੇ ਵੀ ਤਰ੍ਹਾਂ ਦਾ। ਸਿਰਫ ਇਸ ਸਮੇਂ ਯੂਟੀਸੀਏ ਕੋਲੇ ਆਪਣਾ ਜਦੀ ਕੋਈ ਹੈਗਾ ਤਾਂ ਆਫਿਸ ਹੈਗਾ, ਉਹ ਵੀ ਸਰਕਾਰ ਨੇ, ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ ਪ੍ਰੋਵਾਈਡ ਕਰਾਇਆ ਹੋਇਆ।
ਅੱਜ ਅਸੀਂ ਇੱਕ ਹੋਰ ਵੱਡੀ ਅਨਾਉਂਸਮੈਂਟ ਕੀਤੀ ਹੈ। B C C I ਦੇ ਨਾਲ ਅਸੀਂ ਇੱਕ ਇੰਡੋਰ ਸਟੇਡੀਅਮ ਬਣਾਉਣ ਜਾ ਰਹੇ ਹਾਂ। B C C I ਨੇ ਸਾਨੂੰ ਵੀਹ ਕਰੋੜ ਰੁਪਏ ਉਹਦੇ ਲਈ ਸੈਂਕਸ਼ਨ ਕਰਨਾ ਤੇ ਉਹਦਾ ਇਨ ਪ੍ਰਿੰਸੀਪਲ ਅਪਰੂਵਲ ਆ ਚੁੱਕਾ ਹੈ, ਉਹਦਾ ਪੇਪਰ ਵਰਕ ਹੁਣ ਸਟਾਰਟ ਹੋਣ ਜਾ ਰਿਹਾ।
ਜੀ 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 ਜੀ
ਤੇ ਸਾਡੀ ਅਗਲੇ ਇੱਕ ਦੋ ਸਾਲਾਂ 'ਚ ਇਹ ਵੱਡਾ ਐਫਰਟ ਜਾਣਾ ਇਹਦੇ ਅੰਦਰ ਕਿ ਅਸੀਂ ਚੰਡੀਗੜ੍ਹ ਦੇ ਅੰਦਰ ਇੰਡੋਰ ਸਟੇਡੀਅਮ ਕ੍ਰੀਏਟ ਕਰੀਏ।
ਜੀ
ਤੇ ਉਹਦਾ ਇੱਕ ਬਹੁਤ ਵੱਡਾ ਜਿਹੜਾ ਆਊਟਕਮ ਹੋਣ ਵਾਲਾ ਉਹ ਇਹ ਹੈ ਕਿ ਟਵੰਟੀ ਫੋਰ ਸੈਵਨ ਪਲੇਅਰਸ ਉੱਥੇ ਜਾ ਕੇ ਟ੍ਰੇਨਿੰਗ ਕਰ ਸਕਦੇ ਆ।
ਬਿਲਕੁਲ,
ਬਾਰਿਸ਼ ਦਾ ਤੇ ਕੋਈ ਹੋਰ ਮੌਸਮੀ you know ਚੇਂਜ ਦਾ ਉਹਦਾ ਕੋਈ ਇਫੈਕਟ ਨਹੀਂ ਆਉਣਾ ਚਾਹੀਦਾ ਨਾ ਉਹਨਾਂ ਦੀ ਡੇ ਟੂ ਡੇ ਟ੍ਰੇਨਿੰਗ ਦੇ ਅੰਦਰ।
efforts ਨਹੀਂ ਰਹਿਣਗੇ। ਜੀ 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 ਅੱਛਾ, ਇੱਕ ਹੋਰ ਜਿਹੜੀ ਅ, ਅ, ਚੀਜ਼ ਜਿਹੜੀ ਕਮੀ ਦੇਖਣ ਨੂੰ ਮਿਲ ਰਹੀ ਹੈ ਕਿ ਇਹ ਇਹ ਸਾਰਾ ਜਿਹੜਾ ਇਨਫਰਾਸਟ੍ਰਕਚਰ ਹੈ, ਇਸ ਦੀ ਕਮੀ ਦੇ ਪਿੱਛੇ ਜਿਹੜਾ ਮੇਨ ਕਾਰਨ ਹੈ, ਜਿੱਦਾਂ ਇਹ ਹੈ ਵੀ ਅਸੀਂ B C C I ਦੇ ਐਸੋਸੀਏਟ ਮੈਂਬਰ ਹੈਗੇ ਹਾਂ, ਵੀ ਹਾਲੇ ਤੱਕ ਸਾਨੂੰ ਅ, ਉਹ ਤਰਜੀਹ ਜਿਹੜੀ ਹੈ, ਜਿਹੜੀ ਸਾਨੂੰ ਮਿਲਣੀ ਚਾਹੀਦੀ ਹੈ, ਸ਼ਾਇਦ ਉਹ ਨਹੀਂ ਮਿਲ ਰਹੀ।
ਹਾਂਜੀ, ਇਹ ਤੇ ਦੇਖੋ ਜੀ, ਜਿੱਦਾਂ ਐਕਟ ਬਣਿਆ ਹੋਇਆ ਨਾ, ਜਿਹਦੇ ਜਿਹਦੇ ਅੰਦਰ B C C I govern ਹੁੰਦੀ ਹੈ, ਉਹਦੇ ਅੰਦਰ ਡਿਫਰੈਂਟ ਲੈਵਲ ਦੀ ਮੈਂਬਰਸ਼ਿਪਸ ਹੈਗੀਆਂ।
ਜੀ
ਤੇ ਕਿਉਂਕਿ ਅਸੀਂ ਕੁਝ ਸਾਲਾਂ ਪਹਿਲਾਂ ਹੀ ਅਫੀਲੀਏਟ ਹੋਏ ਸੀਗੇ, ਤੇ ਪਹਿਲਾਂ ਉਹ ਤੁਹਾਨੂੰ ਐਸੋਸੀਏਟ ਮੈਂਬਰ ਬਣਾਉਂਦੇ ਆ ਤੇ ਉਹਦੇ ਬਾਅਦ ਤੁਸੀਂ ਫੁੱਲ ਮੈਂਬਰ ਅਪਲਾਈ ਕਰ ਸਕਦੇ ਹੋ। ਸੋ ਅਸੀਂ ਉਹ ਪੇਪਰ ਵਰਕ ਅਪਲਾਈ ਕੀਤਾ ਹੋਇਆ, ਉਹ ਪ੍ਰੋਸੈਸ ਹੈ ਉਹਦਾ, ਉਹ ਕਦੋਂ ਹੋਏਗਾ, ਸਾਡਾ ਐਫਰਟ ਉਹਦੇ ਪਿੱਛੇ ਜ਼ਰੂਰ ਜਾਣ ਵਾਲਾ ਕਿ ਅਸੀਂ ਵੀ ਫੁੱਲ ਮੈਂਬਰ ਬਣੀਏ। ਬਟ ਇੱਕ ਜਿੱਦਾਂ ਤੁਸੀਂ ਪਰਫਾਰਮੈਂਸ ਵਾਈਜ਼ ਦੇਖੋ ਤੇ ਅਸੀਂ ਪੰਜ ਕਰੋੜ ਦੇ ਬਿੱਲ ਦੇ ਨਾਲ ਅੱਸੀ ਕਰੋੜ ਦੀ ਬਿੱਲ ਵਾਲੀ, ਮੈਂ ਬਿੱਲ ਕਹਿ ਰਿਹਾ, ਜਿਹੜੀ ਜਿਹੜੀ ਫੰਡਿੰਗ ਹੈਗੀ ਹੈ, ਉਹ B C C I ਤੋਂ ਜਿਹੜੀ ਵੱਡੀਆਂ ਐਸੋਸੀਏਸ਼ਨਸ ਨੂੰ ਆ ਰਹੀ ਹੈ, ਅਸੀਂ ਉਹਨਾਂ ਦੇ ਦੇ ਨਾਲ ਹੀ ਕੰਧਾ ਤੋਂ ਕੰਧਾ ਨਾਲ ਕੇ ਲੜ ਰਹੇ ਹਾਂ।
ਜੀ ਮਿਲਾ ਕੇ
ਤੇ ਅਸੀਂ ਜਿੱਤੇ ਵੀ ਆ ਉਹਨਾਂ ਦੇ ਨਾਲ ਮੈਚਸ, ਤੇ ਉਹ ਬਹੁਤ ਵੱਡੀ ਗੱਲ ਹੈ। ਲੋਕੀ ਸਾਨੂੰ ਆ ਕੇ ਪੁੱਛਦੇ ਆ ਕਿ ਚੰਡੀਗੜ੍ਹ ਵਾਲੇ ਪਤਾ ਨਹੀਂ ਕਿੱਦਾਂ ਚਲਾ ਰਹੇ ਹੈ ਐਸੋਸੀਏਸ਼ਨ ਨੂੰ।
ਅੱਛਾ ਸਰ, ਜਿੱਦਾਂ ਹੁਣ ਅਸੀਂ ਰੈਗੂਲਰ ਮੈਂਬਰ ਨਹੀਂ ਹੈ, ਅਸੀਂ ਐਸੋਸੀਏਟ ਮੈਂਬਰ ਹੈਗੇ ਆ B C C I ਦੇ, ਇਸ ਦੇ ਨਾਲ ਕਿੰਨਾ ਕੁ ਫਰਕ ਪੈਂਦਾ ਹੈ ਸਾਡੇ ਐਟਮੋਸਫੇਅਰ 'ਚ, ਕਿੰਨਾ ਕੁ ਫਰਕ ਪੈਂਦਾ ਹੈ ਪਲੇਅਰਾਂ 'ਤੇ, ਕਿੰਨਾ ਕੁ ਫਰਕ ਪੈਂਦਾ, ਔਰ ਜਦ ਅਸੀਂ ਮੈਂਬਰ ਬਣ ਗਏ ਤਾਂ ਸਾਨੂੰ ਕਿੰਨੀ ਕੁ ਜਿਹੜੀ ਸੁਵਿਧਾ ਸਾਨੂੰ ਹੋਰ ਮਿਲ ਜਾਏਗੀ?
ਸਰ, ਇਹ ਬੜਾ ਸਿੰਪਲ ਹੈ। ਤੁਸੀਂ ਦੇਖੋ, ਜਿੱਦਾਂ ਇੱਕ ਟੀਅਰ ਟੂ ਸਿਟੀ ਜਾਂ ਇੱਕ ਮੈਟਰੋਪੋਲੀਟਨ ਦਾ ਤੁਸੀਂ ਕੰਪੈਰੀਜ਼ਨ ਕਰਦੇ ਹੋ ਤੇ ਹਰ ਚੀਜ਼ ਦਾ ਉੱਥੇ ਦਸ ਐਕਸ ਦਾ ਜਾਂ ਤੁਸੀਂ ਕੋਈ ਵੀ ਮਲਟੀਪਲਾਇਰ ਲਾ ਲਓ, ਉਹ ਹਰ ਚੀਜ਼ ਤੋਂ ਬੜ੍ਹੋਤੀ ਹੁੰਦੀ ਹੈ। ਇਨਫਰਾਸਟ੍ਰਕਚਰ ਬੈਟਰ ਹੋਏਗਾ, ਪਲੇਅਰ ਦੀ ਸਕਾਊਟਿੰਗ ਬੈਟਰ ਹੋਏਗੀ, ਟ੍ਰੇਨਿੰਗ ਬੈਟਰ ਹੋਏਗੀ, ਤੁਹਾਡਾ ਸਿਲੈਕਸ਼ਨ ਪ੍ਰੋਸੈਸ ਬੈਟਰ ਹੋਏਗਾ, ਤੁਹਾਡੇ ਆਫਿਸ ਦੇ ਅੰਦਰ ਤੁਹਾਡੇ ਕੋਲ ਦਸ ਹੋਰ ਪ੍ਰਾਵਧਾਨ ਹੋਣਗੇ। Everything will improve.
ਮੈਂ ਆਪਾਂ ਇਹ ਹੁਣ ਮੈਂ ਲਾਸਟ ਮੇਰਾ ਇਹੀ ਹੈ, ਮੈਂ ਮੈਂ ਇਹ ਕਹਿ ਸਕਦਾ ਵੀ ਪਲੇਅਰਾਂ ਲਈ ਇੱਕ ਬਹੁਤ ਵੱਡਾ ਅੱਜ ਮੈਸੇਜ ਹੈਗਾ ਚੰਡੀਗੜ੍ਹ ਦੇ ਖਾਸ ਕਰ ਪਲੇਅਰਾਂ ਲਈ ਕਿ ਉਹਨਾਂ ਨੂੰ ਆਉਣ ਵਾਲੇ ਟਾਈਮ 'ਚ ਕੁਝ ਬਿਹਤਰ ਮਿਲਣ ਜਾ ਰਿਹਾ।
ਹੰਡਰਡ ਪਰਸੈਂਟ ਸਰ, ਤੁਸੀਂ ਦੇਖੋ ਹੁਣ ਸਟੇਡੀਅਮ ਦੇ ਸੈਂਕਸ਼ਨ ਆ ਚੁੱਕਿਆ ਤੇ ਉਹ ਅਸੀਂ ਸਟਾਰਟ ਕਰਨ ਵਾਲੇ ਹਾਂ, ਤੇ ਜੇ ਫੁੱਲ ਮੈਂਬਰਸ਼ਿਪ ਅਸੀਂ ਅਗਲੇ ਤਿੰਨ ਸਾਲਾਂ 'ਚ ਕਰ ਸਕੇ ਤੇ ਉਹ ਬਹੁਤ ਵੱਡਾ ਅਕੰਪਲਿਸ਼ਮੈਂਟ ਹੋ ਸਕਦਾ। ਸੋ ਸਾਨੂੰ ਤੁਹਾਡੀ ਬਲੇਸਿੰਗਸ ਚਾਹੀਦੀਆਂ।
ਚਲੋ, thank you sir.
Thank you sir.
ਇਹ ਸੀਗੇ ਸਾਰੰਸ਼ ਟੰਡਨ ਜੀ। ਸਾਰੰਸ਼ ਟੰਡਨ ਜੀ, ਮੈਂ ਤੁਹਾਨੂੰ ਦੱਸਾਂ, ਅੱਜ B U T C A ਦੇ ਇਲੈਕਸ਼ਨ ਹੋਏ ਨੇ ਔਰ ਪ੍ਰੈਜ਼ੀਡੈਂਟ ਦੇ ਤੌਰ ਤੇ ਇਲੈਕਟ ਹੋਏ ਨੇ। ਇੱਕ ਬਹੁਤ ਵੱਡੀ ਗੱਲ ਹੈ ਕਿ ਛੱਤੀ ਸਾਲ ਦਾ ਯੁਵਾ ਜਿਹੜਾ ਹੈ ਪ੍ਰਧਾਨ, ਯੂਟੀਸੀਏ ਦਾ ਪ੍ਰਧਾਨ ਇਲੈਕਟ ਹੋਇਆ ਹੋਵੇ। ਹਾਲਾਂਕਿ ਇਸ ਤੋਂ ਪਹਿਲਾਂ ਇਹਨਾਂ ਦੇ ਫਾਦਰ ਸਾਹਿਬ ਇਸ ਦੇ ਨੌਂ ਸਾਲ ਪ੍ਰਧਾਨ ਰਹੇ ਨੇ ਔਰ ਉਹਨਾਂ ਦੀਆਂ ਕਈ ਮਤਲਬ ਕਿ ਇਸ 'ਚ ਤਬਦੀਲੀਆਂ ਲਿਆਉਣ ਦੀ ਉਹਨਾਂ ਦੀ ਮਨਸ਼ਾ ਹੈਗੀ ਹੈ ਕਿ ਆਉਣ ਵਾਲੇ ਟਾਈਮ 'ਚ ਜਿੰਨੀਆਂ ਵੀ ਕਮੀਆਂ ਹੈਗੀਆਂ ਉਹਨਾਂ ਨੂੰ ਦੂਰ ਕੀਤਾ ਜਾਵੇ, ਤਾਂ ਕਿ ਯੂਟੀਸੀਏ ਨੂੰ ਵੀ ਉਸ ਲੈਵਲ 'ਤੇ ਲਿਜਾਇਆ ਜਾ ਸਕੇ, ਤਾਂ ਕਿ ਐਸੋਸੀਏਟ ਮੈਂਬਰ ਤੋਂ ਕਮ ਸੇ ਕਮ ਰੈਗੂਲਰ ਮੈਂਬਰ ਦੀ ਜਿਹੜੀ ਉਪਾਧੀ ਆ ਉਹ ਯੂਟੀਸੀਏ ਨੂੰ ਵੀ ਮਿਲ ਜਾਏ। ਔਰ ਉਸ ਦੇ ਨਾਲ ਤੁਹਾਨੂੰ ਇਸ ਮੈਂ ਤੁਹਾਨੂੰ ਇਹ ਵੀ ਦੱਸਦਾ, ਉਸ ਦੇ ਨਾਲ ਚੰਡੀਗੜ੍ਹ ਨੂੰ ਫਾਈਨੈਂਸ਼ੀਅਲੀ ਵੀ ਬੈਨੀਫਿਟ ਹੋਏਗਾ, ਕਿਉਂਕਿ ਉਸ ਤੋਂ ਬਾਅਦ ਜਿਹੜਾ ਕਿ ਸਾਨੂੰ ਅਮਾਊਂਟ ਜਿਹੜੀ ਬਹੁਤ ਘੱਟ ਆਉਂਦੀ ਹੈ, ਜਦੋਂ ਅਸੀਂ ਰੈਗੂਲਰ ਮੈਂਬਰ ਹੋ ਗਏ ਤਾਂ ਸਾਨੂੰ ਅਮਾਊਂਟ ਜਿਹੜੀ B C C I ਤੋਂ ਮਿਲਦੀ ਹੈ ਉਸ 'ਚ ਬਹੁਤ ਜ਼ਿਆਦਾ ਵਾਧਾ ਹੋਏਗਾ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ dainiksavera ਟੀਵੀ ਲਈ ਚੰਡੀਗੜ੍ਹ ਤੋਂ।